ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਸੁਖਵਿੰਦਰ ਸਿੰਘ ਸੋਖੀ। ਅੱਜ ਅਸੀਂ ਆਪ ਜੀ ਨੂੰ ਦੇਖ ਰਹੇ ਹੋਗੇ ਕਿ ਸਾਡੇ ਸਾਹਮਣੇ ਇੱਕ ਸਕੂਟਰ ਏ ਔਰ ਸਕੂਟਰ ਦੇ ਨਾਲ ਸਾਡੇ ਵੀਰ ਜੀ, ਸਾਡੇ ਸੁਖਵਿੰਦਰ ਸਿੰਘ ਜੀ ਸੁੱਖਾ ਭਾਜੀ ਦੇ ਨਾਂ ਤੋਂ ਜਿਹੜੇ ਕਿ ਸਾਰੇ ਭੈਣੀ ਸਾਹਿਬ ਜਿੱਥੇ ਇਹਨਾਂ ਨੂੰ ਜਾਣਦੇ ਨੇ। ਇਹ ਅੱਜ ਮੈਂ ਦੋ ਚੀਜ਼ਾਂ ਆਪ ਜੀ ਅੱਗੇ ਇੱਕ ਰੋਸ਼ਨੀ ਪਾ ਰਿਹਾ ਵਾਂ ਕਿ ਜਿਹੜਾ ਕਿਸੇ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ ਕਿ ਸੁਖਵਿੰਦਰ ਸਿੰਘ ਸੁੱਖਾ ਭਾਜੀ, ਜਿਹੜਾ ਮੈਂ ਰੋਸ਼ਨੀ ਪਾਉਣਾ ਚਾਹ ਰਿਹਾ, ਸੰਤ ਨਗਰ ਵਿਖੇ ਹਾਕੀ ਇਹਨਾਂ ਨੇ ਉੱਥੇ ਖੇਡੀ, ਸਾਲ ਦੋ ਸਾਲ ਉੱਥੇ ਹਾਕੀ ਖੇਡੀ, ਸੰਤ ਨਗਰ ਰਹਿੰਦੇ ਸੀਗੇ ਗੁਰੂ ਹਰੀ ਸਿੰਘ ਮਹਾਂਵਿਦਿਆਲੇ 'ਚ।
ਗੁਰੂ ਗੁਰੂ ਹਰੀ ਸਿੰਘ ਮਾਂ
ਤੇ ਉਸ ਤੋਂ ਬਾਅਦ ਇਹ ਆਏ ਨੇ ਸ਼੍ਰੀ ਭੈਣੀ ਸਾਹਿਬ, ਤੇ ਸ਼੍ਰੀ ਭੈਣੀ ਸਾਹਿਬ ਆ ਕੇ ਇਹਨਾਂ ਨੇ ਹਾਕੀ ਖੇਡੀ। ਇਹ ਹਾਕੀ 'ਚ ਕਾਫੀ ਇਹਨਾਂ ਨੇ ਬੜੇ ਇਨਾਮ ਵੀ ਜਿੱਤੇ ਨੇ, ਦੇਸ਼ਾਂ ਵਿਦੇਸ਼ਾਂ 'ਚ ਵੀ ਗਏ ਨੇ, ਬੜੀ ਜਗ੍ਹਾ ਗਏ। ਇਹਨਾਂ ਨੇ ਹਾਕੀ ਜਿਹੜੀ ਏ ਉੱਨੀ ਸੌ ਸਤਾਨਵੇਂ 'ਚ ਸ਼ੁਰੂ ਕੀਤੀ ਸੀ ਤੇ ਹਾਕੀ ਖੇਡਦੇ ਹੋਏ ਇਹਨਾਂ ਨੇ ਕਾਫੀ ਮੈਚ ਖੇਡੇ ਨੇ। ਇਹ ਨਾਮਧਾਰੀ ਇਲੈਵਨ ਟੀਮ ਹੀ ਸੀਗੇ ਜੀ, ਬਹੁਤ ਵਧੀਆ ਇਹਨਾਂ ਦੀ ਪਰਫਾਰਮੈਂਸ ਸੀ। ਤੇ ਇਹਨਾਂ ਦੇ ਵਿਦੇਸ਼ਾਂ ਦੇ ਦੌਰੇ ਬੜੇ ਰਹੇ ਨੇ, ਸਾਰੇ ਮੈਚਾਂ 'ਚ ਜਾਣਾ, ਨਾਲ ਰਹਿਣਾ, ਮਤਲਬ ਐਜ਼ ਏ ਪਲੇਅਰ। ਇਹ ਹੁਣ ਤੇ ਸੇਵਾ ਕਰ ਰਹੇ ਨੇ ਇੱਧਰ ਪੀਪੀ ਵੱਲੋਂ, ਫਿਰ ਪੰਜਾਬ ਪੁਲਿਸ ਵੱਲੋਂ। ਫਿਰ ਜਿਹੜਾ ਵੀ ਇਹਨਾਂ ਦਾ ਇੱਕ ਚੀਜ਼ ਹੋਰ ਇਹਨਾਂ ਨਾਲ ਬੀਤੀ ਜੀ, ਉੱਨੀ ਸੌ ਬਿਆਸੀ ਦੇ ਵਿੱਚ ਇਹਨਾਂ ਦਾ ਖੇਡਦੇ ਹੋਏ ਜੀ ਐਕਸੀਡੈਂਟ ਹੋ ਗਿਆ, ਖੇਡ ਦੇ ਵਿੱਚ ਖੇਡ ਕਰਕੇ ਲੱਤ ਟੁੱਟ ਗਈ।
ਮੈਂ ਖੇਡ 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 ਕਰ ਖੇਡ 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 ਕਰਕੇ ਗਰਾਊਂਡ ਵਿੱਚ ਲੱਤ ਟੁੱਟ ਗਈ ਸੀ ਕਰਨ ਕਰਕੇ। ਹੂੰ
ਤੇ ਲੱਤ ਟੁੱਟ ਗਈ ਤੇ ਸਤਿਗੁਰੂ ਜਗਜੀਤ ਸਿੰਘ ਜੀ ਇੰਨੀ ਕਿਰਪਾ ਕੀਤੀ ਕਿ ਇਹਨਾਂ ਨੂੰ ਦੋ ਟਾਈਮ ਦਰਸ਼ਨ ਦਿੰਦੇ ਰਹੇ ਨੇ।
ਦੋਵੇਂ ਟਾਈਮ ਜਾ ਕੇ ਜਾ ਕੇ ਡੇਰੇ ਡੇਰੇ ਜਾ ਕੇ ਦਰਸ਼ਨ ਦਿੰਦੇ ਰਹੇ।
ਹਾਕੀ ਦੇ ਡੇਰੇ 'ਚ ਜਿਹੜਾ ਬਾਹਰ ਪਹਿਲੇ ਮੇਨ ਰੋਡ ਤੇ ਹੁੰਦਾ ਸੀ, ਉੱਥੇ ਦਰਸ਼ਨ ਦਿੰਦੇ ਰਹੇ ਨੇ।
ਹਾਂ ਹਾਂ ਨਾਲ ਸੱਚੇ ਪਾਤਸ਼ਾਹ ਹੁਕਮ ਕੀਤਾ ਵੀ ਜਦੋਂ ਮੈਂ ਨਾ ਆਵਾਂ ਮੈਨੂੰ ਸੁਨੇਹਾ ਭੇਜ ਕੇ ਤੇ ਬੁਲਾ ਲਿਆ ਕਰੋ।
ਉਸ ਤੋਂ ਇਲਾਵਾ ਇੱਕ ਨਾਮ ਵੀ ਦੱਸ ਰਹੇ ਸੀ ਜਿਨ੍ਹਾਂ ਦੀ ਉਹ ਤੁਹਾਡੇ ਤੇ ਸੇਵਾ ਤੇ ਡਿਊਟੀ ਵੀ ਲਾਈ ਸੀ ਵੀ ਇਹਦਾ ਬਲਦੇਵ ਸਿੰਘ ਜੀ ਦੀ।
ਬਲਦੇਵ ਸਿੰਘ ਮਦਰੀ, ਬਲਦੇਵ ਸਿੰਘ ਮਦਰੀ।
ਤੇ ਇਹਨਾਂ ਨੇ ਜੀ, ਮੈਂ ਮਤਲਬ ਜ਼ਿਕਰ ਕਿਉਂ ਕਰ ਰਿਹਾ ਕਿ ਭਾਜੀ ਹਰ ਜਗ੍ਹਾ ਦਿਖਦੇ ਰਹਿੰਦੇ ਨੇ ਸਾਨੂੰ, ਔਰ ਇਹਨਾਂ ਕੋਲ ਇੱਕ ਇਹ ਸਕੂਟਰ ਹੈ ਜੀ। ਇਹ ਸਕੂਟਰ ਜਿਹੜਾ ਵੇ ਇਹ ਹਾਕੀ ਦੀ ਟੀਮ ਨੂੰ ਬਾਈ ਸਕੂਟਰ ਇਹ ਆਏ ਸੀਗੇ। ਇਹ ਸਤਿਗੁਰੂ ਜਗਜੀਤ ਸਿੰਘ ਜੀ ਨੇ ਕਿਰਪਾ ਕੀਤੀ ਜੀ, ਹਾਕੀ ਵਾਲੇ ਮੁੰਡਿਆਂ ਨੂੰ ਮਿਲੇ ਸੀ। ਤੇ ਹਾਕੀ ਦੀ ਟੀਮ ਤੋਂ ਬਾਅਦ ਇਹਨਾਂ ਨੇ ਇਹ ਸਕੂਟਰ ਸਾਂਭੀ ਰੱਖਿਆ, ਔਰ ਉਸ ਤੋਂ ਬਾਅਦ ਇਹਨਾਂ ਨੇ ਜਿੰਨੇ ਜਿੰਨੇ ਬਾਈ ਸਕੂਟਰ ਸੀਗੇ ਉਹਨਾਂ ਚੋਂ ਇਹ ਇਕੱਲਾ ਇੱਕ ਹੀ ਬਚਿਆ। ਔਰ ਇਹਦੀਆਂ ਵੀ ਸਕੂਟਰ ਦੀਆਂ ਵੀ ਬੜੀ ਖਾਸੀਅਤ ਨੇ ਕਿ ਇਹਦਾ ਏਅਰ ਫਿਲਟਰ ਬਾਹਰ ਹੁੰਦਾ ਵੇ, ਔਰ ਇਹਦੀ ਐਵਰੇਜ ਅੱਜ ਦੀ ਡੇਟ ਵਿੱਚ ਵੀ ਸੱਠ ਦੀ ਐਵਰੇਜ ਆਪ ਜੀ ਦੱਸ ਦਿਓ।
ਹਾਂਜੀ ਹਾਂਜੀ
ਔਰ ਇਸ ਦੇ ਨਾਲ ਹੀ ਇਹਨਾਂ ਨੇ ਫਿਰ ਚੁਰਾਨਵੇਂ 'ਚ ਪੰਜਾਬ ਪੁਲਿਸ ਜੁਆਇਨ ਕਰਨ ਤੋਂ ਬਾਅਦ, ਉਦੋਂ ਮਤਲਬ ਤੁਸੀਂ ਚੁਰਾਨਵੇਂ ਦੇ ਵਿੱਚ ਪੰਜਾਬ ਪੁਲਿਸ ਜੁਆਇਨ ਕੀਤੀ ਤੇ ਫਿਰ ਉਹਦੇ ਵਿੱਚ
ਹਾਂਜੀ ਦੋ ਹਜ਼ਾਰ ਦੋ ਹਜ਼ਾਰ ਸਨ ਦੇ ਵਿੱਚ ਸਤਿਗੁਰੂ ਜੀਤ ਸਿੰਘ ਰਹਿਨੁਮਾਈ ਹੇਠ ਆਪਾਂ ਭੈਣੀ ਸਾਹਿਬ ਆਪਣੇ ਆਰਡਰ ਆ ਗਏ, ਉਹਦੇ ਇੱਥੇ ਸੇਵਾ ਕਰ ਰਹੇ ਸਤਿਗੁਰੂ ਜੀ ਉਹਦੇ ਸਿੰਘ ਦੀ ਸਤਿਗੁਰੂ ਪਹਿਲਾਂ ਸਤਿਗੁਰੂ ਜੀਤ ਸਿੰਘ ਜੀ ਨਾਲ, ਦੋ ਹਜ਼ਾਰ ਬਾਰਾਂ ਸਤਿਗੁਰੂ ਉਹਦੇ ਸਿੰਘ ਨਾਲ ਜੀ ਆਪਾਂ ਡਿਊਟੀ ਕਰ ਰਹੇ ਹਾਂ।
ਸੇਵਾ ਕਰ ਜੀ। ਉਸ ਤੋਂ ਬਾਅਦ ਦੇਖੋ ਜੀ, ਇਹ ਹੁਣੇ ਤੱਕ ਡਟੇ ਰਹਿੰਦੇ ਨੇ ਹਰ ਜਗ੍ਹਾ ਡਿਊਟੀ ਤੇ ਵੀ। ਔਰ ਇਹ ਸਕੂਟਰ ਦੇਖੋ, ਉਹ ਬਾਈ ਸਕੂਟਰਾਂ ਚੋਂ ਇਹ ਇਕੱਲਾ ਹੀ ਸਕੂਟਰ ਹੈਗਾ ਜਿਹੜਾ ਮੈਨੂੰ ਇਹਨਾਂ ਨੇ ਦੱਸਿਆ ਵੀ ਹੈਗਾ।
ਕੋਈ ਵੀ
ਔਰ ਇਹ ਸਕੂਟਰ ਦੀ ਦੇਖੋ, ਇਹ ਸਾਂਭ ਹੁੰਦੀ ਹੈ ਇੱਕ ਆਪਣਾ ਸਤਿਗੁਰੂ ਵੱਲੋਂ ਮਿਲੀ ਇੱਕ ਗਿਫਟ ਨੂੰ ਕਿਵੇਂ ਇੱਕ ਸਿੱਖ ਸਾਂਭ ਕੇ ਰੱਖਦਾ।
ਬੜੇ ਗਾ- ਗਾਹਕ
ਗਾਹਕ ਬੜੇ ਲੱਗੇ ਨੇ, ਪਰ ਅਸੀਂ ਵੇਚਿਆ ਨਹੀਂ। ਇਹ ਬੇਟਾ ਕਹਿੰਦਾ ਇੰਨੇ ਦਾ ਵੀ, ਕਹਿੰਦੇ ਨਾ ਹੀ ਇਹ ਵੇਚਣਾ ਹੈ, ਸੰਭਾਲ ਕੇ ਰੱਖਣਾ ਹੈਗਾ।
ਕਿੰਨੇ ਪੰਜਾਹ ਲਾਤਾ। ਹਾਂਜੀ ਹਾਂਜੀ
ਇਹ ਸਤਿਗੁਰੂ ਜੀ ਨੇ ਇੱਕ ਨਿਸ਼ਾਨੀ ਦਿੱਤੀ ਹੈ, ਬੜੀ ਮਤਲਬ ਇੱਕ ਅੱਛੀ ਚੀਜ਼ ਹੈਗੀ ਹੈ। ਦੇਖੋ ਜੀ, ਬਾਈ ਸਾਲ ਮਤਲਬ ਇਹ ਸਕੂਟਰ, ਜਿਵੇਂ ਬਾਈ ਸਕੂਟਰ ਸੀਗੇ, ਬਾਈ ਸਕੂਟਰਾਂ 'ਚੋਂ ਇਹ ਇਕੱਲਾ ਸਕੂਟਰ ਮੈਨੂੰ ਇਹ ਦੇਖਿਆ ਹੈਗਾ ਵੇ। ਤੇ ਬੜੀ ਇਹਨਾਂ ਤੇ ਕਿਰਪਾ ਹੈ, ਸਤਿਗੁਰੂ ਉਦੇ ਸਿੰਘ ਜੀ ਦੀ ਵੀ ਬੜੀ ਕਿਰਪਾ ਹੈ, ਜਿੱਥੇ ਵੀ ਜਾਓ ਪਹਿਰੇ ਤੇ ਹਰ ਜਗ੍ਹਾ ਮਿਲ ਜਾਂਦੇ ਨੇ। ਅੱਜ ਮੇਰਾ ਦਿਲ ਕੀਤਾ ਕਿ ਮੈਂ ਭਾਜੀ ਕੋਲੋਂ ਪੁੱਛਾਂ ਕਿ ਇਹ ਸਕੂਟਰ ਦਾ ਇਤਿਹਾਸ ਕੀ ਹੈ। ਤੇ ਭਾਜੀ ਨੇ ਐਵੇਂ ਮਤਲਬ ਸਤੱਤਰ ਤੋਂ ਜਾ ਕੇ ਫਿਰ ਚੁਰਾਨਵੇਂ ਤੱਕ ਗਏ, ਚੁਰਾਨਵੇਂ ਤੋਂ ਫਿਰ ਪੰਜਾਬ ਪੁਲਿਸ ਵਿੱਚ ਹਾਕੀ ਦੇ ਬੇਸ ਤੇ ਲੱਗੇ, ਫਿਰ ਭੈਣੀ ਸਾਹਿਬ ਕਿਹੜੇ ਸਾਲ 'ਚ ਆ ਗਏ ਜੀ?
ਦੋ ਹਜ਼ਾਰ ਸੰਨ ਚ।
ਦੋ ਹਜ਼ਾਰ ਵਿੱਚ ਫਿਰ ਸ਼੍ਰੀ ਭੈਣੀ ਸਾਹਿਬ ਆ ਗਏ ਸਤਿਗੁਰ ਜਗਜੀਤ ਸਿੰਘ ਜੀ ਦੇ ਕੋਲ, ਫਿਰ ਉਸ ਤੋਂ ਬਾਅਦ ਇਹ ਕੰਟੀਨਿਊ।
ਹਾਂ, ਦੋ ਹਜ਼ਾਰ ਬਾਰਾਂ ਦੇ ਵਿੱਚ ਸਤਿਗੁਰੂ ਉਦੇ ਸਿੰਘ ਦੀ ਰਹਿਨੁਮਾਈ ਹੇਠ ਆਪਾਂ ਇੱਥੇ ਸੇਵਾ ਕਰ।
ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਇਹ ਜਾਣਕਾਰੀ ਦੇਣ ਲਈ।
ਠੀਕ।
ਦੇਖਦੇ ਰਹੋ NamdhariMediaIndia ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ।